ਕਾਫੀ ਦਿਨਾਂ ਤੋਂ ਚਰਚਾਵਾਂ ਚੱਲ ਰਹੀਆਂ ਹੈ ਕਿ bikram singh majithia ਵਾਂਗ ਗਨੀਵ ਕੌਰ ਮਜੀਠੀਆ ਨੂੰ ਵੀ ਸੰਮਨ ਕੀਤੇ ਜਾ ਰਹੇ ਨੇ। ਕਈ ਥਾਵਾਂ ਦੇ ਉੱਤੇ ਤਾਂ ਇੱਥੋਂ ਤੱਕ ਦਾਅਵੇ ਕੀਤੇ ਗਏ ਕਿ ਗਨੀਵ ਕੌਰ ਮਜੀਠੀਆ ਨੂੰ ਇੱਕ ਵਾਰ ਸੰਮਨ ਕੀਤਾ ਵੀ ਜਾ ਚੁੱਕਿਆ, ਪਰ ਅਜੇ ਤੱਕ ਇਹਦੀ ਕੋਈ ਅਧਿਕਾਰਤ ਪੁਸ਼ਟੀ ਸਾਹਮਣੇ ਨਹੀਂ ਆਈ ਸੀ। ਲੰਘੇ ਦਿਨੀ ਗਨੀਵ ਕੌਰ ਮਜੀਠੀਆ ਨੂੰ ਇਹ ਗੱਲ ਪੁੱਛੀ ਗਈ ਕਿ ਸੰਭਾਵਨਾ ਹੈ ਕਿ ਉਹਨਾਂ ਨੂੰ ਵੀ ਸੰਮਨ ਕੀਤੇ ਜਾ ਸਕਦੇ ਨੇ। ਸੀਐਮ ਭਗਵੰਤ ਮਾਨ ਦੇ ਇੱਕ ਬਿਆਨ ਦਾ ਹਵਾਲਾ ਦੇ ਕੇ ਗਨੀਵ ਕੌਰ ਮਜੀਠੀਆ ਨੂੰ ਇਹ ਸਵਾਲ ਕੀਤਾ ਗਿਆ, ਜਿਸ ਮਗਰੋਂ ਗਨੀਵ ਕੌਰ ਮਜੀਠੀਆ ਨੇ ਸਿੱਧਾ, ਸਾਫ਼ ਔਰ ਸਪਸ਼ਟ ਤੌਰ ਦੇ ਉੱਤੇ ਕਹਿ ਦਿੱਤਾ ਕਿ ਜੀ ਸੱਦ ਕੇ ਬੁਲਾਉਣ ਜੇ ਬੁਲਾਉਣਾ ਚਾਹੁੰਦੇ ਨੇ। Vigilance ਦੀ ਟੀਮ ਦੇ ਵੱਲੋਂ ਗਨੀਵ ਕੌਰ ਨੂੰ ਬੁਲਾਉਣ ਦੀ ਗੱਲ ਚੱਲ ਰਹੀ ਸੀ, ਪੁੱਛ ਪੜਤਾਲ ਕਰਨ ਦੀ ਗੱਲ ਚੱਲ ਰਹੀ ਸੀ, ਔਰ ਉੱਤੇ ਗਨੀਵ ਕੌਰ ਮਜੀਠੀਆ ਨੇ ਸਾਫ਼ ਕਹਿ ਦਿੱਤਾ ਕਿ ਜੀ ਸੱਦ ਕੇ ਬੁਲਾਉਣ ਜੇ ਬੁਲਾਉਣਾ ਚਾਹੁੰਦੇ ਨੇ, ਉਹਨਾਂ ਦੇ ਕੋਲ ਜੋ ਇਨਫੋਰਮੇਸ਼ਨ ਹੈ ਉਹ ਸਾਰੀ ਦੱਸ ਦੇਣਗੇ, ਉਹਨਾਂ ਦੇ ਕੋਲ ਲੁਕਾਉਣ ਵਾਸਤੇ ਕੁਝ ਵੀ ਨਹੀਂ ਹੈ। ਗਨੀਵ ਕੌਰ ਮਜੀਠੀਆ ਨੇ ਸਾਫ਼ ਤੌਰ ਦੇ ਉੱਤੇ ਇਹ ਦੋ ਟੁੱਕ ਗੱਲ ਕਹਿ ਕੇ ਇਸ ਸਵਾਲ ਨੂੰ ਬੰਦ ਕਰ ਦਿੱਤਾ, ਕਿਉਂਕਿ ਕਾਫੀ ਦਿਨਾਂ ਤੋਂ ਚਰਚਾਵਾਂ ਸੀ ਗਨੀਵ ਕੌਰ ਮਜੀਠੀਆ ਨੂੰ ਲੈ ਕੇ, ਚਰਚਾਵਾਂ ਖਾਸ ਤੌਰ ਤੇ ਸੀ ਕਿਉਂਕਿ 1000 ਏਕੜ ਜ਼ਮੀਨ ਜਿਹੜੀ ਮਸ਼ੋਬਰਾ ਦੀ ਹੈ ਉਹ ਗਨੀਵ ਕੌਰ ਮਜੀਠੀਆ ਦੇ ਨਾਂ ਦੇ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਸੀ। 25% ਸ਼ੇਅਰ ਜਿਹੜਾ ਜਲੰਧਰ ਦੀ ਕਲੋਨੀ ਦੇ ਵਿੱਚ ਉਹ ਗਨੀਵ ਕੌਰ ਮਜੀਠੀਆ ਦੇ ਨਾਂ ਤੇ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਸੀ। ਇਸੇ ਚੀਜ਼ ਨੂੰ ਲੈ ਕੇ ਗਨੀਵ ਕੌਰ ਮਜੀਠੀਆ ਨੂੰ ਜਦੋਂ ਸਵਾਲ ਕੀਤਾ ਗਿਆ ਤੇ ਉਹਨਾਂ ਨੇ ਦੋ ਟੁੱਕ ਜਵਾਬ ਦੇ ਦਿੱਤਾ ਔਰ ਸਾਫ਼ ਕਿਹਾ ਕਿ ਜੀ ਸੱਦ ਕੇ ਬੁਲਾਉਣ ਔਰ ਇਸ ਮਾਮਲੇ ਬਾਰੇ ਜਾਂ ਬਾਕੀ ਜੋ ਸਵਾਲ ਹੋਣਗੇ ਉਹਨਾਂ ਦੇ ਜਵਾਬ ਦਿੱਤੇ ਜਾਣਗੇ, ਉਹਨਾਂ ਦੇ ਕੋਲ ਲੁਕਾਉਣ ਵਾਸਤੇ ਕੁਝ ਵੀ ਨਹੀਂ ਹੈ। ਉਸ ਇੰਟਰਵਿਊ ਦੇ ਵਿੱਚ ਗਨੀਵ ਕੌਰ ਮਜੀਠੀਆ ਨੂੰ ਜਦੋਂ 1000 ਏਕੜ ਜ਼ਮੀਨ ਦਾ ਪੁੱਛਿਆ ਗਿਆ ਤੇ ਉਹਨਾਂ ਨੇ ਸਾਫ਼ ਕਿਹਾ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਕਿੱਥੇ-ਕਿੱਥੇ ਉਹ 1000 ਏਕੜ ਜ਼ਮੀਨ ਹੈਗੀ ਹੈ, ਉਹਦਾ ਵੇਰਵਾ ਸਾਂਝਾ ਕੀਤਾ ਜਾਵੇ, ਉਹਦੀ ਜਾਣਕਾਰੀ ਸਾਂਝੀ ਕੀਤੀ ਜਾਵੇ, ਉਹ ਦੱਸਿਆ ਜਾਵੇ, ਕੱਢ ਕੇ ਦਿਖਾਈ ਜਾਵੇ ਉਹ ਜ਼ਮੀਨ, ਗਨੀਵ ਕੌਰ ਮਜੀਠੀਆ ਨੇ ਕਿਹਾ। ਔਰ ਨਾਲੋਂ ਨਾਲ ਇਹ ਵੀ ਤੰਜ ਕੱਸਿਆ ਕਿ ਕੀ ਸਿਰਫ ਪੰਜਾਬ ਦੀ ਸਰਕਾਰ ਹੀ ਜਾਗਰੂਕ ਹੈ, ਕੀ ਹਿਮਾਚਲ ਦੀ ਸਰਕਾਰ ਨੂੰ ਨਹੀਂ ਪਤਾ ਕਿ ਕਿਹੜੀ ਜ਼ਮੀਨ ਕਿੱਥੇ ਤੇ ਕਿਹਦੀ ਹੈ? ਇਹ ਤੰਜ ਕੱਸ ਕੇ ਗਨੀਵ ਕੌਰ ਮਜੀਠੀਆ ਨੇ ਅੰਤ ਵੱਲ ਆਉਂਦੇ ਆਉਂਦੇ ਸਾਫ਼ ਕਿਹਾ ਕਿ ਜੇ ਸੰਮਨ ਕਰਨਾ ਹੈ ਤੇ ਜੀ ਸੱਦ ਕੇ ਕੀਤਾ ਜਾਵੇ। ਹੁਣ ਵੇਖਣ ਵਾਲੀ ਗੱਲ ਹੈ ਕਿ ਕੀ Vigilance ਗਨੀਵ ਕੌਰ ਮਜੀਠੀਆ ਨੂੰ ਸੰਮਨ ਕਰੇਗੀ, ਕੀ bikram singh majithia ਤੋਂ ਬਾਅਦ ਹੁਣ ਗਨੀਵ ਕੌਰ ਮਜੀਠੀਆ ਤੋਂ ਵੀ ਇੰਟਰੋਗੇਸ਼ਨ ਕੀਤੀ ਜਾਵੇਗੀ। ਇੱਕ ਪਾਸੇ bikram singh majithia ਜੇਲ੍ਹ ਦੇ ਵਿੱਚ ਨੇ, ਇੱਕ ਪਾਸੇ ਉਹ ਨਿਆਇਕ ਹਿਰਾਸਤ ਕੱਟ ਰਹੇ ਨੇ ਨਾਭਾ ਦੇ ਵਿੱਚ। ਹੋ ਸਕਦਾ ਕਿ ਉਹਨਾਂ ਨੂੰ ਦੁਬਾਰਾ ਵੀ ਬੁਲਾਇਆ ਜਾਵੇ, ਕਿਉਂਕਿ ਸਰਕਾਰੀ ਵਕੀਲਾਂ ਨੇ ਇਹ ਦਾਅਵਾ ਕੀਤਾ ਸੀ ਕਿ bikram singh majithia ਨੂੰ ਲੋੜ ਪੈਣ ਤੇ ਦੁਬਾਰਾ remand ਦੇ ਉੱਤੇ ਲਿਆ ਜਾ ਸਕਦਾ ਹੈ। ਉਹ ਵਕਤ ਤੇ ਮੁਨਹੱਸਰ ਹੈ ਕੀ ਕੁਝ ਹੁੰਦਾ ਹੈ, ਪਰ ਗਨੀਵ ਕੌਰ ਮਜੀਠੀਆ ਨੂੰ ਵੀ ਕੀ ਇੰਟਰੋਗੇਸ਼ਨ ਦੇ ਵਿੱਚ ਇਨਵੋਲਵ ਕੀਤਾ ਜਾਵੇਗਾ, ਇਹਦੇ ਬਾਰੇ ਵੀ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।